ਇਹ ਮੇਰਾ ਪਾਪਾ ਸੀਗਾ। ਅਸੀਂ ਤਿੰਨ ਭੈਣਾਂ ਹੈ, ਸਾਡੇ ਭਰਾ ਹੈ ਨਹੀਂ ਸੀ ਕੋਈ। ਮੇਰੇ ਪਾਪੇ ਦੇ ਬਾਰਾਂ ਕਿੱਲੇ ਜ਼ਮੀਨ ਦੇ ਘਰ, ਸਾਨੂੰ ਵਿਆਹ ਤਾ, ਸਾਰਾ ਕੁਛ ਕਰਤਾ ਸੀ ਸਾਨੂੰ। ਵੀ ਮੇਰੇ ਤਾਏ ਦੇ ਮੁੰਡੇ ਨੇ ਆਪਦੇ ਨਾਂ ਜ਼ਮੀਨ ਕਰਾ ਲਈ, ਦੋ ਆਧਾਰ ਕਾਰਡ ਲਾ ਕੇ, ਇੱਕ ਮੇਰੇ ਪਾਪੇ ਦੇ ਆਧਾਰ ਕਾਰਡ 'ਤੇ, ਇੱਕ ਆਪਦੇ ਪਿਓ ਦੇ ਆਧਾਰ ਕਾਰਡ 'ਤੇ। ਸਾਰੀ ਜ਼ਮੀਨ ਲਵਾ ਕੇ ਮਗਰੋਂ ਉਹਨੂੰ ਪਰੇਸ਼ਾਨ ਕਰਨ ਲੱਗ ਗਏ। ਫਿਰ ਅਸੀਂ ਮੈਂ ਇੱਥੇ ਲਿਆਈ ਆਪਦੇ ਕੋਲੇ ਰੂੜੇ ਕੀ, ਚਾਰ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਫਿਰ ਵੀ ਸਾਡਾ ਅਸੀਂ ਕੇਸ ਲਾ ਤਾ, ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਪਰੇਸ਼ਾਨ ਹੋ ਕਰਕੇ ਇਸ ਕਰਕੇ ਉਹਨੇ ਛੱਤ 'ਤੇ ਫਾਹਾ ਲੈ ਲਿਆ ਜੀ, ਤਾਂ ਕਰਕੇ ਉਹਦੀ ਮੌਤ ਹੋ ਗਈ। ਅਸੀਂ ਤਾਂ ਨਗਰ ਕੀਰਤਨ 'ਤੇ ਗਏ ਵੇ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਅਸੀਂ ਤਾਂ ਮਗਰੋਂ ਦੇਖਿਆ, ਅਸੀਂ ਤਾਂ ਭਾਲਦੇ ਰਹੇ ਜੀ ਸਾਰੇ ਕਿਤੇ, ਸਾਨੂੰ ਕਿਤੋਂ ਨਹੀਂ ਪਿਆ। ਅਸੀਂ ਤਾਂ ਮਗਰੋਂ ਦੇਖਿਆ ਜੀ, ਪਤਾ ਲੱਗਿਆ ਵੀ ਇਹ ਤਾਂ ਕੋਠੇ 'ਤੇ ਚੜ੍ਹ ਕੇ ਉਹਨੇ ਫਾਹਾ ਲੈ ਲਿਆ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ, ਸਾਡੀ ਜਲਦ ਤੋਂ ਜਲਦ ਸੁਣਵਾਈ ਹੋਵੇ, ਸਾਡਾ ਸਾਨੂੰ ਹੱਕ ਮਿਲਣਾ ਚਾਹੀਦਾ।
ਇਹ ਕਿੰਨੇ ਸਮੇਂ ਤੋਂ ਪਰੇਸ਼ਾਨ ਸੀਗੇ ਜੀ ਉਹ?
ਇਹ ਕਾਫੀ ਸਮੇਂ ਤੋਂ ਪਰੇਸ਼ਾਨ ਸੀਗੇ।
ਇਹ ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਤੁਹਾਨੂੰ ਪਤਾ ਲੱਗਾ ਹੋਵੇ?
ਤਿੰਨ ਜਣਿਆਂ ਦੇ ਨਾਲ ਕੀਤਾ ਜੀ। ਵੀਰਪਾਲ ਕੌਰ, ਉਹਦਾ ਮੁੰਡਾ ਹਰਦੀਪ ਸਿੰਘ, ਉਹਦੀ ਵਾਈਫ ਮਨਜੀਤ ਕੌਰ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹੁਣ ਜਲਦ ਤੋਂ ਜਲਦ ਉਹ ਫੜੇ ਜਾਣ, ਪੁਲਿਸ ਕਾਰਵਾਈ ਕਰ ਰਹੀ ਹੈ, ਫੜੇ ਜਾਣ ਜਲਦੀ ਤੋਂ ਜਲਦੀ ਬਸ।
ਰਹੀ ਹੈ ਕਿਵੇਂ ਹੈਗੀ ਹੈ?
ਇਹ ਜੀ ਜਾਅਲੀ ਆਧਾਰ ਕਾਰਡ ਲਾ ਕੇ ਕਰਵਾਈ ਗਈ ਹੈ, ਇਹ ਸਹੀ ਨਹੀਂ ਹੋਈ ਜੀ।
ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਅਤੇ ਉਹ ਗ੍ਰਿਫਤਾਰ ਹੋਣ, ਫੜੇ ਜਾਣ ਉਹ।
ਇਹ ਇਹਦੇ 'ਚ ਮੇਜਰ ਸਿੰਘ son of Pritam Singh, ਉਮਰ ਕਰੀਬ ਅੱਸੀ ਸਾਲ, ਬਜ਼ੁਰਗ ਸੀਗੇ। ਇਹ ਆਪਦੇ ਇੱਥੇ ਬੇਟੀ ਕੋਲੇ ਰਹਿੰਦੇ ਸੀ, ਕੁਲਵਿੰਦਰ ਕੌਰ ਕੋਲੇ। ਉਹਦੇ ਬਿਆਨਾਂ 'ਤੇ ਪਰਚਾ ਦਰਜ ਕਰਿਆ ਅ, Hardeep Singh son of Balvir Singh, Veerpal Kaur wife of Balvir Singh ਤੇ ਮਨਜੀਤ ਕੌਰ ਪਤਨੀ ਹਰਦੀਪ ਸਿੰਘ। ਇਹ ਤਿੰਨਾਂ ਜਣਿਆਂ 'ਤੇ ਪਰਚਾ ਜਿਹੜਾ ਦਰਜ ਕਰਕੇ ਅਗਲੀ ਕਾਰਵਾਈ ਆ ਜਿਹੜੀ ਰੇਡਾਂ ਵਗੈਰਾ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਅ, ਰੇਡਾਂ ਕਰੀਆਂ ਜਾ ਰਹੀਆਂ ਨੇ।
ਸਰ, ਮਾਮਲਾ ਕੀ ਸੀ, ਕਿਉਂ ਕਰਨਾ ਪਿਆ ਸਰ?
ਅ, ਮਾਮਲਾ ਜਿਹੜਾ ਹੁਣ ਤੱਕ ਸਾਡੇ ਨੌਲੇਜ ਦੇ ਵਿੱਚ ਆਇਆ, ਇਹਨਾਂ ਦੇ ਨਾਮ ਜ਼ਮੀਨ ਸੀਗੀ, ਉਹ ਇਹਨਾਂ ਦੇ ਭਤੀਜੇ ਦੇ ਨਾਂ ਹੋ ਗਈ ਸੀਗੀ। ਉਸੇ ਦੇ ਸ- ਅ, ਕਰਕੇ ਸੁਸਾਈਡ ਕੀਤੀ ਇਹਨਾਂ ਨੇ ਵੀ ਉਹ ਜਿਹੜੀ ਪ੍ਰਾਪਰਟੀ ਆ ਉਹ ਆਪਦੇ ਬੱਚਿਆਂ ਨੂੰ, ਇਹ ਆਪਦੀਆਂ ਬੇਟੀਆਂ ਨੂੰ ਦੇਣਾ ਚਾਹੁੰਦਾ ਸੀ ਹੁਣ। ਹਾਂਜੀ, ਇਹਨਾਂ ਦਾ ਜਿਹੜਾ ਨਾ ਇੱਕ ਮੁ- ਇਸੇ ਸੰਬੰਧ ਦੇ ਵਿੱਚ ਮਾਮਲਾ ਗਾ, ਉਹ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ, ਅਦਾਲਤਾਂ ਦੇ ਵਿੱਚ ਵੀ ਚੱਲ ਰਿਹਾ ਸੀ, ਉੱਥੇ ਚਾਰਾ ਚੋਰੀ ਚੱਲ ਰਹੀ ਸੀ ਇਹਨਾਂ ਦੀ।
ਸਰ, ਸੁਸਾਈਡ ਕਿਵੇਂ ਕੀਤਾ, ਕਿੱਥੇ ਕੀਤਾ ਸਰ?
ਇਹ ਅ, ਕੋਠੇ ਦੇ ਉੱਪਰ ਇੱਥੇ ਇਹਦੀ ਬੇਟੀ ਹੈਗੀ ਕੁਲਵਿੰਦਰ ਕੌਰ, ਵੱਡੀ ਬੇਟੀ ਹੈਗੀ, ਰੂੜੇ ਕੇ ਰਹਿੰਦੇ ਸੀਗੇ, ਉੱਥੇ ਹੀ ਰਹਿ ਰਿਹਾ ਸੀ ਇਹ ਤਿੰਨ ਚਾਰ ਸਾਲਾਂ ਤੋਂ ਇਹਨਾਂ ਦੇ ਕੋਲੇ, ਤੇ ਉਹ ਉੱਪਰ ਗਾਡਰ ਦੇ ਨਾਲ ਅ, ਕੱਪੜਾ ਪਾ ਕੇ ਸੁਸਾਈਡ ਕੀਤਾ ਹੋਇਆ ਸੀ ਇਹਨਾਂ ਨੇ।
ਸਰ, ਕਿੰਨੇ ਖਿਲਾਫ ਮਾਮਲਾ ਦਰਜ ਕੀਤਾ, ਕਿਹੜੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਸਰ?
ਇਹ ਜਿਹੜਾ ਮੁਕੱਦਮਾ ਗਾ ਇੱਕ ਸੌ ਅੱਠ ਤਿੰਨ ਸੌ ਇਕਵੰਜਾ ਦੀ ਦੋ ਬੀ ਐਨ ਐਸ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਗਾ।
ਕਿੰਨੇ ਖਿਲਾਫ ਕੀਤਾ ਗਿਆ ਸਰ?
ਇਹ ਤਿੰਨ ਤਿੰਨ ਜਣਿਆਂ ਖਿਲਾਫ ਮੁਕੱਦਮਾ ਦਰਜ ਹੈ ਜੀ।
ਤੇ ਗ੍ਰਿਫਤਾਰੀ ਸਰ?
ਗ੍ਰਿਫਤਾਰੀ ਹਜੇ ਕਿਸੇ ਦੀ ਹੋਈ ਨਹੀਂ ਜੀ। ਉਹਨਾਂ ਦੇ ਅ, ਘਰਾਂ ਦੇ ਵਿੱਚ ਉਹਨਾਂ ਦੇ ਰੇਡਾਂ ਕੀਤੀਆਂ ਜਾਂਦੀਆਂ, ਰਿਸ਼ਤੇਦਾਰੀਆਂ ਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਊਗਾ।